ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਵਾਹਿਗੁਰੂ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਮੌਸਮ ਚੱਲ ਰਿਹਾ ਥੋੜਾ ਜਿਹਾ ਖੁਸ਼ਕ ਇਸ ਵਾਰ। ਵੈਸੇ ਤਾਂ ਚਲੋ ਕਣਕਾਂ ਵਧੀਆ ਖੜੀਆਂ ਐਨ ਫਸਟ ਕਲਾਸ ਆ। ਜੇ ਪੰਜ ਚਾਰ ਦਿਨ ਮੀਂਹ ਨਾ ਪਿਆ ਫਿਰ ਲਾਉਣਾ ਪੈ ਜਾਊਗਾ ਪਾਣੀ, ਕਿਉਂਕਿ ਹੁਣ ਪੂਰਾ ਪਾਣੀ ਪਰ ਇਹ। ਵੈਸੇ ਹੈਗੀ ਤਾਂ ਹੈ ਥੋੜੀ ਜਿਹੀ ਗਿੱਲ ਧਰਤੀ 'ਚ, ਪਰ ਫਿਰ ਵੀ ਜੇ ਪੰਜ ਚਾਰ ਚਾਰ ਦਿਨ ਤੱਕ ਨਾ ਪਿਆ ਮੀਂਹ ਫਿਰ ਲਾਉਣਾ ਪਊਗਾ ਪੱਕਾ ਪਾਣੀ ਐਤਕੀ। ਲਸਣ ਨਾ ਅੱਜ ਬੰਦਾ ਢਾਈ ਸੌ ਰੁਪਏ ਕਿਲੋ ਵੇਚਦਾ ਫਿਰਦਾ ਵਾ, ਢਾਈ ਸੌ ਰੁਪਏ ਕਿਲੋ ਜਿਹੜਾ ਆਹ ਲਸਣ ਆਪਣਾ ਆਹ, ਇਹ ਤਾਂ ਘਰ ਦਾ ਲਸਣ ਆ। ਇੱਕ ਨਾ ਹੋਰ ਬੀਜ ਲਿਆਂਦਾ ਤਾ ਇਸ ਵਾਰ। ਆਹ ਦੇਖੋ ਲਸਣ ਦਾ ਫਰਕ ਆ ਦੋਨੋਂ, ਮਤਲਬ ਇੱਧਰ ਵੀ ਲਸਣ ਆ ਤੇ ਇੱਧਰ ਵੀ ਲਸਣ ਆ, ਦੇਖੋ ਪੱਤੇ ਦਾ ਫਰਕ। ਇਹ ਥੋੜਾ ਜਿਹਾ ਮਹਿੰਗਾ ਬੀਜ ਮਿਲਿਆ ਤਾਂ ਉਹਦੇ ਕਰਕੇ ਹੈ ਵਧੀਆ, ਐਨ ਫਸਿਆ ਖੜਾ, ਦੇਖੋ ਕਿੰਨਾ ਮੋਟਾ ਹੈ। ਇਹ ਫਰਕ ਆ ਦੇਖ ਲਓ। ਆ ਆ ਆ ਮਤਲਬ ਦੂਜਾ ਆਪਣੇ ਘਰ ਦਾ। ਕਿੰਨਾ ਚਿਰ ਹੋ ਗਿਆ ਇਹਨੂੰ ਪਏ ਨੂੰ?
हाँ।
ਮੈਂ ਕਹਿੰਦਾ ਦੋ ਤਿੰਨ ਮਹੀਨੇ ਹੋ ਗਏ, ਚਾਰ। ਹੂੰ
क्या ये जीरी वाला है?
ਜੀਰੀ ਵਾਲਾ, ਹਾਂ। ਇਹਦੇ ਇਹਦਾ ਇਹਦੀ ਹੁਣ ਇਹਦੀ ਹੁਣ ਵਾਰੀ ਆਈ ਆ।
फिर छः महीना हो गया, छः महीना से बद्धे हो गया। हाँ।
ਮਾਰ ਦੋ ਤਿੰਨ ਵਾਰ ਥੱਲੇ ਉੱਪਰ ਤੇ ਟਾਪੀ ਦੇ ਮਾੜਾ ਜਿਹਾ। ਆਹ ਹੁਣ ਐਨ ਖੇਤਾਂ ਦੇ ਵਿੱਚ ਨਦੀ ਦੇ ਕੰਢੇ ਫਿਰ ਰਹੇ ਆ। ਤਿੰਨ ਤਿੰਨ ਚਾਰ ਕੁੱਤੇ ਆ ਇਹ, ਇੱਥੇ ਵੀਹ ਜਗ੍ਹਾ ਮੂੰਹ ਮਾਰਦੇ ਆ ਇਹ। ਕੋਈ ਡੰਗਰ ਮਰਿਆ ਵਾ ਉਹ ਖਾਣਾ ਇਹਨਾਂ ਨੇ, ਕੋਈ ਹੋਰ ਚੀਜ਼ ਮਿਲ ਗਈ ਉਹ ਖਾਣੀ ਆ ਇਹਨਾਂ ਨੇ। ਫਿਰ ਪਿੰਡ 'ਚ ਜਾ ਕੇ ਗੜਬੜੀ ਉਹ ਕਰਨੀ ਆ, ਠੀਕ ਹੈ। ਕਿਸੇ ਦਾ ਬੱਚਾ, ਕਿਸੇ ਦਾ ਡੰਗਰ। ਐਨ ਫਿਰਦੇ ਤਿੰਨ ਪੂਰੇ ਐਨ ਤਕੜੇ। ਇੱਕ ਨਾ ਹੁਣ ਕਈ ਦਿਨ ਦੀਆਂ ਆਪਾਂ ਖਬਰਾਂ ਸੁਣਦੇ ਆ ਸਾਰੇ ਜਣੇ ਵੀ ਅਵਾਰਾ ਕੁੱਤਿਆਂ ਨੇ ਕਈ ਜਗ੍ਹਾ ਬੱਚਿਆਂ ਨੂੰ ਨੋਚ ਨੋਚ ਕੇ ਖਾਧਾ। ਜੇ ਨਾ ਆਪਾਂ ਮਤਲਬ ਇਹਦੇ ਕੁੱਤੇ ਦੇ ਸੋਟੀ ਮਾਰਦੇ ਆ ਜਾਂ ਕੁੱਤਾ ਮਰ ਜਾਂਦਾ ਸੋਟੀ ਵੱਜੇ ਤੇ, ਤਾਂ ਆਪਣੇ ਪਰਚਾ ਆ, ਠੀਕ ਆ। ਬੱਚੇ ਨੂੰ ਖਾ ਜਾਵੇ ਜਾਂ ਬੱਚੇ ਦੇ ਬੱਚੇ ਨੂੰ ਵੱਢ ਲਵੇ ਤਾਂ ਕੋਈ ਪਰਚਾ ਨਹੀਂ। ਜਿਹੜੇ ਅਵਾਰਾ ਲੰਡਰ ਕੁੱਤੇ ਫਿਰਦੇ ਆ ਬਈ, ਆਪਣੇ ਬੱਚਿਆਂ ਦਾ ਰੱਖੋ ਧਿਆਨ, ਠੀਕ ਆ। ਇੱਕ ਤਾਂ ਰਹਿੜਖਾਨਾ ਫਿਰਦਾ ਵੀ ਪਿੰਡਾਂ 'ਚ ਬਹੁਤ ਆ, ਨਾ ਤਾਂ ਇਹਨਾਂ ਦੇ ਕੋਈ ਟੀਕਾ ਟੂਕਾ ਲੱਗਦਾ, ਅੱਗੇ ਤਾਂ ਲੱਗਦੇ ਤੇ ਪਹਿਲੇ ਜ਼ਮਾਨੇ 'ਚ, ਹੁਣ ਕੋਈ ਨਹੀਂ ਪੁੱਛਦਾ। ਆਪਣੇ ਬੱਚਿਆਂ ਦਾ ਬਾਈ ਖਿਆਲ ਰੱਖੋ, ਠੀਕ ਆ, ਸਾਰੇ ਜਣੇ। ਪਾਉਂਦੇ ਆ ਯੂਰੀਆ ਜੌਆਂ 'ਚ। ਇਹ ਥੋੜ੍ਹਾ ਜਿਹਾ ਖੇਤ ਆਪਣਾ ਮਾਰੂ ਆ, ਇੱਧਰ ਪਾਣੀ ਪੂਣੀ ਦਾ ਘੱਟੇ ਆ ਕੰਮ, ਉਹ ਲਾਗ ਦੀ ਮੋਟਰ ਤੇ ਲਾ ਲੈਂਦੇ ਆ। ਜੌਂ ਵਧੀਆ ਐਨ, ਪਾਣੀ ਇਹ ਕੋਰੇ ਖੜੇ ਆ, ਪਾਣੀ ਲੱਗਿਆ ਅਜੇ ਤੱਕ ਇਹਨਾਂ ਨੂੰ। ਮੀਂਹ ਪੈ ਗਿਆ ਕੁਛ ਤਾਂ, ਮੀਂਹ ਤਾਂ ਵੈਸੇ ਫਿਰ ਵੀ ਦੱਸਿਆ ਵਾ, ਜੇ ਪੈ ਜਾਵੇ ਵਧੀਆ ਚੱਲ। ਜਿੱਥੇ ਪਾਣੀ ਪੂਣੀ ਲੱਗਦਾ ਨਹੀਂ ਨਾ, ਉੱਥੇ ਫਾਇਦਾ ਮੀਂਹ ਦਾ।